ਹੋਰ ਕਿੱਥੇ ਲੱਗੀ? ਤੈਨੂੰ ਅੱਜ ਤੜਕੇ ਕਿਤੇ ਕਦੋਂ ਦੀ ਉੱਠੀ ਆ?
ਕਦੋਂ ਦੀ ਉੱਠੀ ਆ? ਉਹ ਵੀ ਛੇ ਵਜੇ ਦੀ ਉੱਠੀ।
ਛੁੱਟੀ ਹੈਗੀ ਆ, ਪਈ ਰਹਿ ਘੰਟਾ।
ਲੈ।
ਉਹੀ ਤਾਂ ਹੈ।
ਕਿਹੜੇ ਟਾਈਮ ਤੇ ਤਾਂ ਪਈ?
ਤੈਨੂੰ ਵੀ ਜਾਗ ਸੁਨੇਹੀ ਆ ਜਾਂਦੀ ਹੈ।
ਮੈਨੂੰ ਆਪ ਟਾਈਮ ਤੇ ਜਾਗ ਆਉਂਦੀ ਹੈ, ਮੈਨੂੰ ਛੁੱਟੀ।
ਉਹੀ ਤਾਂ। ਚੱਕਰੀ ਟੋਕਰੀ ਹਟਦੀ ਨਹੀਂ, ਅੱਜ ਭਰ ਕੇ ਲਿਆਏਗੀ।
ਲੈ। ਆ ਗੇਂਦੇ ਨੂੰ ਫੁੱਲ ਕਾਹਤੋਂ ਨੀ ਪੈਣ ਲੱਗੇ ਗੇ?
ਓਕੇ। ਪੈਣਗੇ ਹੁਣ ਹੌਲੀ ਹੌਲੀ।
ਕਿੰਨਾ ਸੋਹਣਾ ਹੋਇਆ ਨਾ ਬੂਟਾ।
ਵੇਖਿਆ, ਇਹ ਆ ਸ਼ੁਰੂਆਤੀ ਬੂਟਾ।
ਹਮ।
ਇੱਕ ਆ ਫੁੱਲਾਂ ਦਾ, ਇਹ ਵੀ ਪਤਾ ਨਹੀਂ ਕਿਹੜੇ ਆ।
ਹਮ।
ਨਹੀਂ।
ਗੰਢੇ ਹੈ ਨਾ, ਗੰਢੇ ਪੱਟ ਲਈਏ, ਪੱਟਣੇ?
ਪੱਟ ਲਾ।
ਆਹ ਲੈ ਲਈਏ ਇੱਕ ਨਾ ਵੱਡਾ ਫਿਰ।
ਇਹ ਇੱਕ ਉਹ ਪੱਟ ਪਰੇ।
ਕਿਹੜਾ?
ਉਹ ਜਿਹੜਾ ਗੁਆਰੇ ਦੇ ਬੂਟੇ ਨਾਲ ਖੜਾ, ਹਾਂ।
ਇਹ ਗਾਹ ਫਲੀਆਂ ਲੱਗਦੀਆਂ ਹੁੰਦੀਆਂ ਦੁਬਾਰੇ।
ਹੂੰ। ਨਾ। ਫਲੀਆਂ ਲੱਗੀਆਂ ਹੋਈਆਂ।
ਹੂੰ।
ਸਾਰਿਆਂ ਨੂੰ ਲੱਗੀਆਂ ਹੋਈਆਂ, ਉਹ ਪਿੱਛੇ ਵੀ ਲੱਗੀਆਂ ਹੁਣ।
ਅੱਛਾ। ਉਹਨਾਂ ਦੇ ਤਾਂ ਇੱਕ ਅੱਧੇ ਦੋ ਹੀ ਪੱਟ ਲਈਏ ਗੰਢੇ ਬਹੁਤ।
ਆਹ ਪੱਟ ਲਾ। ਜ਼ੋਰ ਨਾਲ। ਇਹ ਲਾਲ ਆ, ਉਹ ਚਿੱਟਾ ਪੱਟਿਆ ਸੀ।
ਦੋ ਤਰ੍ਹਾਂ ਦੇ ਲੱਗ ਗਏ।
ਹੂੰ।
ਤੇ ਆਹ ਟਮਾਟਰ ਦਾ ਬੂਟਾ ਲੱਗਾ ਤਾਂ ਹੈਗਾ।
ਟਮਾਟਰ ਥੋੜੀ ਆ ਇਹ, ਫੁੱਲ ਆ।
ਇਹ ਕੀ ਆ? ਹਾਂ, ਵੇਖਣ ਨੂੰ ਟਮਾਟਰ ਲੱਗਦੇ ਨੇ।
ਮਿਰਚਾਂ
ਮਿਰਚ।
ਤੋੜਨੀਆਂ।
ਇਹ ਫਿਰ ਤੋੜ ਲੈਣੀ ਸ਼ਿਮਲਾ ਮਿਰਚ।
ਹੂੰ। ਨਵੇਂ ਬੂਟੇ ਲੱਗੇ।
ਕਰ
ਨਾ ਵਿਆਹ ਵਿਆਹ ਵੀ ਵੱਡੀ ਸਾਰੀ।
ਚੱਪਣ ਕੱਦੂਆਂ ਦਾ ਤਾਂ ਨਾ ਹੀ ਨਾ ਲੈ।
ਚੱਪ।
ਇਹਨਾਂ ਨੂੰ ਪੱਟ ਦੋ।
ਪੱਟੇ ਨਹੀਂ, ਮੈਂ ਇੱਧਰਲੇ ਇੱਧਰਲੇ ਵੱਢ ਤੇ ਆਵੇ।
ਐਵੇਂ ਥਾਂ ਜਿਹਾ ਰੋਕੇ, ਹੁਣ ਤਾਂ ਕੋਈ ਲੋੜ ਹੀ ਨਹੀਂ।
ਇੱਧਰ ਨਹੀਂ ਨਾ ਆਉਂਦੇ ਭਿੰਡੀਆਂ ਵਾਲਾ ਨਾ ਹੁਣ ਮੈਂ ਆ ਭਿੰਡੀ ਤੋੜ।
ਹੁਣ ਕਿਹੜਾ ਪਤਾ। ਹਾਏ, ਭਿੰਡੀਆਂ ਤੇ ਮੇਰੇ ਦਸਤਾਨਾ ਨੀ ਪਾਇਆ, ਕੰਡ ਲੜਨ ਲੱਗ ਜਾਣੀ।
ਨਹੀਂ ਨਹੀਂ, ਇਹ ਕੱਚੀਆਂ ਲਵੀਆਂ, ਹਜੇ ਨਹੀਂ ਲੜਦੀ। ਫਿਰ ਮੈਂ ਤੋੜ ਦੇਣਾ ਨਾ।
ਰੁਕਦਾ ਤਾਂ ਕੰਡ ਬਾਲੀ ਸੀ ਯਾਰ, ਬਹੁਤ ਲੱਗੀਆਂ ਭਿੰਡੀਆਂ।
ਹੂੰ।
ਲੈ।
ਉਹਦੇ ਵਿੱਚ ਹੀ ਪਾ ਦੋ। ਹਾਂ ਹਾਂ।
ਹੋਰ ਕਿੱਥੇ ਲੱਗੀ
ਤੇ ਮੈਂ ਹੈਰਾਨ ਆ ਵੀ ਇਹ ਤਾਂ ਬਹੁਤ ਲੇਟ ਹੁੰਦੇ ਹੁੰਦੇ ਆ ਟਿੰਡੋ ਤੇ ਤੋਰੀਆਂ।
ਹੈ? ਤੇ ਐਤਕੀ ਵੇਖ ਲਾ ਅੱਗੇ ਤੇ
ਤੇ ਐ ਤਾਂ ਕਿੰਨੇ ਛੋਟੇ ਛੋਟੇ ਕਰ ਤੁਸੀਂ ਲਿਜਾਇਆ ਕਰੋ ਫੇਰ ਆਏ ਨਾ
ਆ ਵੇਖ, ਆ ਤੋੜ, ਸਾਰੇ ਤੋੜ ਲਾ ਅੱਜ।
ਆਪਾਂ ਭਰ ਕੇ ਬਣਾਵਾਂਗੇ ਇਹ। ਇਹ ਭਰ ਕੇ ਬਹੁਤ ਟੇਸਟੀ ਬਣਦੇ, ਉਹਦੇ ਥੋੜੇ ਕਰਕੇ ਆਪਾਂ ਚੀਰ ਕੇ ਬਣਾ ਲੈਂਦੇ ਸੀ। ਇਹ ਤੋਂ ਵੀ ਭਲੇ ਛੋਟੇ ਛੋਟੇ ਵੀ ਹੁੰਦੇ ਆ ਹਨਾ।
ਆਹ ਕਿੱਡਾ ਹੋ ਗਿਆ।
ਹਾਂ, ਇਹ ਰਹਿਣ ਦੇ ਰਹਿਣ ਦੇ, ਬੀ ਬਣ ਜੂਗਾ ਇਹ ਤਾਂ ਹੁਣ ਪੱਕ ਹੀ ਗਿਆ।
ਤੇ ਮੈਂ ਕੱਲ ਤਾਂ ਨਹੀਂ ਤੋੜਿਆ, ਕੱਲ ਛੋਟਾ ਸੀਗਾ।
ਛੋਟੇ ਤਾਂ ਛੋਟੇ ਤਾਂ ਵਧੀਆ ਬਣੇ ਆਹ, ਤੁਸੀਂ ਕਹਿ ਦਿੰਦੇ ਨੇ ਪੱਕਦੇ ਨੇ ਤਾਂ ਨਹੀਂ ਪੱਕਦੇ, ਵੱਡੇ ਨੇ।
ਮੈਂ ਤੂੰ ਕੱਲ ਲੈ ਆਣੀ ਆ ਸਬਜ਼ੀ। ਇਹਦੇ ਵਿੱਚ ਵੇਖ ਬੂਟਿਆਂ ਦੇ।
ਜਿਹੜੇ ਛੋਟੇ ਹੁੰਦੇ ਨੇ ਭਰ ਕੇ ਬਣ ਜਾਂਦੇ ਆ।
ਇਹ ਆ ਟਿੰਡੋ। ਹਾਂ ਵੇ, ਏਡੇ ਏਡੇ ਕੁ ਚਾਹੀਦੇ ਆ।
ਹਾਂ, ਏਡੇ ਏਡੇ ਕੇ ਭਰ ਕੇ ਵਧੀਆ ਬਣਦੇ ਆ, ਸਵਾਦ।
ਅੱਗ ਵੀ ਤੋੜ ਲਾ।
ਦੇ ਦੇਖੋ ਆ ਵੀ ਆ ਜਿਵੇਂ ਇਹ ਵੀ ਬਸ ਏਡੇ ਏਡੇ ਭਰ ਕੇ ਵਧੀਆ ਬਣਦੇ ਆ, ਭਰ ਕੇ ਬਣਾਵਾਂਗੇ।
ਲੈ ਆ ਫੜੀ।
ਹੋਰ ਹੈਗਾ ਆਹ ਵੀ ਵੇਖ ਲੈ।
ਹੂੰ ਹੂੰ ਬਾਵਾ ਲੱਗਾ ਫਲ ਇਹ ਤਾਂ ਇਹ ਤਾਂ ਹੁਣ ਖੀਰਿਆਂ ਲਾ ਜਾ।
ਇਹਦੇ ਤੇ ਸਾਰਾ
ਨਾ ਕੱਦੂ।
ਪੈਰਾਂ ਤੇ ਮਿੱਟੀ ਪਈ ਹੈ।
ਤੋਰੀ, ਤੋਰੀਆਂ ਤਾਂ ਤੋੜ ਕੇ ਲੈ ਗਿਆ ਸੀ ਮੇਰੇ ਹਿਸਾਬ ਨਾਲ, ਨਹੀਂ ਹੋਣੀ ਕੋਈ।
ਹੂੰ।
ਨਹੀਂ।
ਕੱਦੂ ਵੀ ਮੈਨੂੰ ਲੱਗਦਾ ਹੋ ਜਾਣੇ ਇੱਕ ਅੱਧੇ ਦਿਨ ਤੱਕ ਤਿਆਰ। ਉਹ ਨਿੱਕਾ ਜਿਹਾ ਉਹ ਖੀਰੇ ਉਹ ਖੀਰੇ
ਹੂੰ, ਉੱਤੋਂ ਦੀ ਆਉਣੇ ਆ ਪੱਲਾਂ ਆਵੇ।
ਤੋਰੀ ਕਹਿੰਦੇ ਤੋਰੀ ਵੇਖਿਆ ਕੱਲ ਕਿੰਨੀ ਸਬਜ਼ੀ ਸਵਾਦ ਬਣੀ ਸੀ ਨਾ।
ਹੂੰ, ਅੱਲਾ ਕੱਦੂ ਹੁਣ ਇਕੱਠਾ ਹੀ ਫਲ ਡਿੱਗੂਗਾ, ਵੇਖੀ ਜੀ।
ਸਵਾਦ ਬਹੁਤ ਲੱਗਾ।
ਆ ਤਰ ਤਰ੍ਹਾਂ ਤੋੜ ਚੁੱਬੜ ਬਸ ਆਵੇ, ਰੈਡੀ ਆਵੇ ਆਵੇ ਦੇ।
ਚਿੱਬੜ ਐਤਕੀ ਕਿੱਦਾਂ?
ਹਾਂ।
ਆਹ ਚੁੱਬੜਾਂ ਦੀਆਂ ਹੀ ਆ ਸਾਰੀਆਂ।
ਹਮ,
ਆਹਾ ਏਰੀਆ ਸਾਰਾ ਚੁੱਬੜਾਂ ਦਾ। ਆਹ ਤਰ ਤੋੜ ਲਾ ਹੈਂ।
ਕਰਾਂ।
ਸੱਪਾਂ ਸੱਪਾਂ ਵਰਗੀਆਂ। ਆਵੇ ਕੱਦੂ ਨਹੀਂ ਫੇਰ।
ਹਾਂ, ਇਹ ਸਾਰੇ ਇਕੱਠੇ ਹੀ ਤਿਆਰ ਹੋ ਜਾਣੇ ਹੁਣ।
ਹੂੰ ਫੇਰ ਭਰਨਗੇ ਕਸੇ ਤੇ।
ਆਹ ਵੀ ਕਰ ਤੋੜ।
ਇਹ ਛੋਟੀ ਹੈ, ਰਹਿਣ ਦੇ, ਰਹਿਣ ਦੇ।
ਨਹੀਂ ਨਹੀਂ, ਇਹ ਸਗੋਂ ਸਵਾਦ ਹੁੰਦੀਆਂ, ਪੱਕ ਜਾਂਦੀਆਂ। ਮੈਂ ਤੁਹਾਨੂੰ ਕਹਿਣਾ ਹੀ ਸੀਗਾ ਇੱਕ ਦਿਨ ਵੀ ਲਵੀਆਂ ਜਿਹੜੀਆਂ ਹੁੰਦੀਆਂ ਨਾ ਤਰ੍ਹਾਂ, ਉਹ ਲਿਆਇਆ ਕਰੋ। ਆਹ ਫਿਰ ਪੱਕ ਜਾਂਦੀ। ਖੀਰੇ ਵੀ ਭਲੇ। ਆਹ ਵੀ ਚਿੱਬੜ ਹੀ ਆ ਸਾਰੇ।
ਹੂੰ ਲੈ ਸਹੀ ਫੜ।
ਹਾਂ, ਇਹੋ ਜੀ।
ਆ ਸਾਰੇ ਚਿੱਬੜਾਂ ਵਿੱਚ ਉਹ ਖਰਬੂਜੇ ਖੱਖੜੀਆਂ ਵੀ ਆ।
ਹਮ।
ਖੀਰੇ ਭਾਲ।
ਖੀਰਾ ਇੱਕ ਤਾਂ ਮੈਨੂੰ ਉਧਰੋਂ ਦਿਸਿਆ ਸੀ।
ਸੱਚ ਬਹੁਤ ਆ।
ਆਹ ਤੇ ਪਿਆ।
ਲੈ
ਆਹ ਦੇਖੋ, ਇਹ
ਲੈ।
ਇੱਕ ਆਹ ਸੀ, ਨਹੀਂ ਇੱਥੋਂ ਨੀ, ਖਰਾਬ ਜਿਹਾ। ਆਹ ਦੇਖੋ, ਆ ਪੇਠਾ।
ਹੂੰ
ਕਿਹੜਾ ਵੈਸੇ, ਲੰਬੇ ਵਾਲਾ ਕਿ ਦੂਜੇ?
ਇਹ ਮੇਰੇ ਹਿਸਾਬ ਨਾਲ ਗੋਲ ਆ।
ਗੋਲ।
ਲੈ
ਕਰੇਲੇ ਕਿੱਥੇ ਆ? ਕਰੇਲੇ ਦੇ ਵੱਲਾਂ।
ਆਵੇ ਪੇਠੇ ਦੇ ਨਾਲ ਅੱਗੇ।
ਇਹ ਘਰ ਕਿਹਦਾ ਲੱਗਾ? ਇਹ ਕੌਣ ਸੀ ਖੀਰਾ?
ਖੀਰੇ ਤਾਂ ਇੰਨੇ ਕਿੱਥੇ ਆ?
ਆ ਆ ਆ ਬੋਲੋ।
ਇਹ ਤਾਂ ਹੁਣ ਦੱਸਦੇ ਨਹੀਂਗੇ ਵਿਚਾਰੇ।
ਉਹਦੇ ਵਿੱਚ ਹੀ ਪਾ ਦੇ ਮੇਰੇ ਹੱਥ। ਇਹ ਕਾਹ ਲੱਗਾ ਛੋਟੇ।
ਹੂੰ ਲੈ ਆਈ ਰੱਖ। ਇਹ ਨਹੀਂ ਆ ਜਾ। ਆ ਵੀ ਆ ਕਰੇਲੇ ਉਗਰੇ ਆ। ਆਵੇ ਇੱਕ, ਦੋ, ਤਿੰਨ।
ਹਾਂ,
ਹੁਣ ਮੈਂ ਜਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ, ਆ ਵਿੱਚੋਂ ਪੱਟ ਦੇਣੀ ਬੈਂਗਣੀ।
ਬੈਂਗਣ ਪੱਟ ਦਿਓ। ਹਾਂ।
ਤੇ ਆ ਹੈਗੇ ਆਹੋ ਦੂਜੇ ਆਹ ਲੱਗਦੇ ਹੁੰਦੇ ਮੂੰਹ ਅਹ ਕੀ ਹੁੰਦੇ ਆ, ਫਲੀਆਂ ਵੱਡੀਆਂ।
ਕੀ ਆ? ਅੱਛਾ, ਦੂਜੀਆਂ ਜਿਹੜੀਆਂ ਹੁੰਦੀਆਂ।
ਆ ਵੇ ਆ ਵੇ ਸੂੰਗਰੇ, ਸੂੰਗਰੇ ਕਹਿੰਦੇ ਕਿ
ਮੂੰਗਰੇ ਨਹੀਂ, ਇਹ ਹੁੰਦੇ ਚੌਲੇ ਫਲੀਆਂ।
ਚੌਲੇ, ਚੌਲੇ।
ਇਹ ਵੀ ਲਾਈਆਂ ਐਤਕੀ?
ਹੂੰ ਆਹ ਵੀ ਲੱਗੀਆਂ ਹੋਈਆਂ ਦੋ ਤਰੇ ਚੌਲੇ।
ਅੱਛਾ। ਹਾਂ,
ਵੈਰਾਈਟੀ ਹਰੀ ਸਾਰੀ ਲਾਈ ਆ।
ਸਾਰੇ ਹੁੰਦੇ ਪਰ ਹਰ।
ਆਹ ਤੋੜ ਲਾ ਨੀ, ਐਡੀ ਐਡੀ ਕੁ ਬਣਦੀ ਸਵਾਦ ਏ।
ਮਿਰਚਾਂ ਹੁਣ ਥੋੜੀ।
ਮੇਰਾ ਟੋਕਰੀ ਨਹੀਂ ਚੱਕੀ ਜਾਂਦੀ।
ਸਹੀ ਗੱਲ।
ਆ ਲੈ।
ਹਰੀਆਂ ਮਿਰਚਾਂ ਚ ਅਚਾਰ ਪਾਵਾਂਗੇ। ਲਵੀਆਂ ਲਵੀਆਂ ਲਿਆ ਕੇ ਤਾਜ਼ਾ ਤਾਜ਼ਾ ਅਚਾਰ, ਲਵੀਆਂ ਲਵੀਆਂ ਦਾ ਅਚਾਰ ਪਾਵਾਂਗੇ, ਟੇਸਟੀ ਨਾਲੇ ਉਹਦੀ ਤਿਆਰ ਹੋ ਜਾਂਦਾ।
ਭਿੰਡੀ, ਭਿੰਡੀਆਂ ਥੋੜੀਆਂ ਹੀ ਲਿੱਤੀਆਂ।
ਕੱਲ ਬਹੁਤ ਸਵਾਦ ਬਣੀ ਸਬਜ਼ੀ ਭਿੰਡੀ ਦੀ।
ਹੂੰ। ਲੈ ਸ਼ਿਮਲਾ।
ਸ਼ਿਮਲਾ ਬੁੱਢੇ ਨੂੰ ਦੇ ਦਾਂਗੇ। ਆਪਾਂ ਇੰਨਾ ਕੁਛ ਕਿੱਥੇ ਬਣਾਈ ਜਾਵਾਂਗੇ। ਮੈਂ ਮੇਰੀ ਫੋਟੋ ਖਿੱਚ ਲਈ ਟੋਕਰੀ।
ਚੱਕ ਕੇ ਤੂੰ ਲਿਆਣੀ ਹੁਣ।
ਉਧਰੋਂ ਕਿ ਇੱਧਰ ਇੱਧਰ। ਇਹ ਕਿੰਨਾ ਪ੍ਰੈਸ਼ਰ ਟੂਟੀ ਦਾ ਨਾ।
ਹੂੰ।
ਇਹਨਾਂ ਨੂੰ ਪਾਣੀ ਪਾ ਦੋ, ਗੇਂਦਾ ਸੁੱਕ ਗਿਆ ਆਪਣਾ। ਮੀਂਹ ਦਾ ਕੀ ਪਤਾ।
ਇਹਨੂੰ ਫਰਿੱਜ 'ਚ ਰੱਖੀਏ ਕਿ ਕਿਵੇਂ ਕਰਨੀ ਹੈ ਸਬਜ਼ੀ? ਫਰਿੱਜ ਤਾਂ ਅੱਗੇ ਭਰੀ ਪਈ ਆ।
ਸਬਜ਼ੀ।
ਇਹਨੂੰ ਪਾਣੀ ਪਾ ਦੇ।
ਖੀਰੇ ਖੂਰੇ ਆਪਾਂ ਦੂਜੀ ਛੋਟੇ ਵਾਲੇ ਉਹਦੇ ਚ ਰੱਖ ਲਾਂਗੇ।
ਆ ਜਾ ਫਰਿੱਜ ਵੇਖ।
ਹੂੰ, ਭਰੀ ਪਈ ਹੈ ਨਾ ਫਿਰ ਤਾਂ ਚੱਲ ਤਾਂ ਲੈ ਚੱਲੋ ਅੱਜ।
ਫਰਿੱਜ ਫਰਿੱਜ ਭਰੀ ਪਈ ਆ ਹਲ ਤੇ ਇਹਦੇ 'ਚ ਮਿਰਚਾਂ ਨਹੀਂ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੀ ਚੀਜ਼ ਕਾਹਦੇ 'ਚ ਪਾਵਾਂ।